ਤੇ ਗਾਇਸ ਉਹ ਸਾਹਮਣੇ Sirat ਬੈਠੀ ਆ, ਮੈਨੂੰ ਹੈਲੋ ਕਰਦਾ ਏ। Sirat, Sirat hello. ਮੇਰੇ ਫੇਰ ਮੇਰੇ ਮਗਰ ਲੱਗ ਗਈ ਤੇ ਬਾਹਰ ਤੋਂ ਹੀ ਮੈਨੂੰ ਦੇਖ ਰਹੀ ਸੀਗੀ ਤੇ ਕਹਿੰਦੀ ਵੀ ਜਾਣਾ ਮੇਰੇ ਕੋਲ ਨੂੰ, ਤੇ ਮੈਂ ਹੱਥ ਲਾ ਰਿਹਾ ਤਾਂ ਮੈਨੂੰ ਦੇਖ ਰਹੀ ਤੀ। ਹਾਂ, ਬੜੇ ਪੰਜੇ ਲੱਗੀ ਸੀ ਫਿਰ ਹੁਣ। ਬਸ ਬਸ, ਇਹ ਮੇਰੇ ਕੱਪੜੇ ਗੰਦੇ ਹੋ ਜਾਣੇ, ਹਟ ਜਾ। ਉੱਪਰ ਨੂੰ ਚੜਦੀ ਆ ਵਾ। ਸਵੇਰ ਦੇ ਬੱਦਲ ਹੋਏ ਆ ਕਾਫੀ ਜ਼ਿਆਦਾ ਤੇ ਹਵਾ ਤਾਂ ਚੱਲ ਰਹੀ ਆ ਵਧੀਆ ਵਧੀਆ। ਤੇ ਹੇ ਗਾਇਸ, welcome back ਆ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਕਿਤੇ ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਗਾਇਸ। ਤੇ ਦੋ ਤਿੰਨ ਦਿਨ ਹੋ ਗਿਆ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ ਤੇ ਬੱਦਲ ਜਿਹੇ ਹੋਏ ਰਹਿੰਦੇ ਆ, ਪਰ ਮੀਂਹ ਪੈਂਦਾ ਨਹੀਂ ਹੈਗਾ। ਅੱਜ ਦੇਖਦੇ ਆ ਬਾਕੀ ਮੀਂਹ ਪੈਂਦਾ ਕਿ ਨਹੀਂ। ਤੇ ਪ੍ਰੀਤ ਅੰਦਰ ਦੇਖ ਰਿਹਾ ਏ ਪੋਗੋ ਟੀਵੀ, ਐਲ ਈ ਡੀ ਦੇ ਨਾਲ ਲਾਇਆ ਹੈ, ਵਾਈਫਾਈ ਦੇ ਨਾਲ ਕਨੈਕਟ ਕਰਕੇ ਸੈਮਸੰਗ ਟੀਵੀ ਦੇ ਵਿੱਚ। ਤੇ ਬਾਕੀ ਅੱਜ ਹੈਗੀ ਮਾਤਾ ਨਾਲ ਨੂੰ ਛੁੱਟੀ ਤੇ ਅੱਜ ਜਾਣਾ ਦਾ ਸੀਗਾ ਪਿੰਡ, ਤੇ ਪਿੰਡ ਜਾਣਾ ਕੈਂਸਲ ਹੋ ਗਿਆ। ਮਾਮੀ ਨਹੀਂ ਗਏ ਹੋਇਆ ਕਿਤੇ ਕਿਉਂਕਿ ਮਾਮਾ ਆਇਆ ਹੋਇਆ ਸੀਗਾ ਬਾਹਰ ਤੋਂ। ਤੇ ਬਾਕੀ ਚਲੋ ਦੇਖਦੇ ਹਾਂ। ਤੇ ਬਾਕੀ ਮੌਸਮ ਦਾ ਹੈਗਾ ਬੱਦਲਾਂ ਵਾਲਾ, ਦੇਖਦੇ ਹਾਂ ਮੀਂਹ ਪੈ ਜਾਵੇ। ਬਸ ਹਲੇ ਦੇਖ ਰਹੇ ਹਾਂ ਵੀ ਕਿੰਨੇ ਕੁ ਟਾਈਮ ਤੱਕ ਮੀਂਹ ਆਉਂਦਾ। ਨੈੱਟ ਪਰ ਤਾਂ ਰੋਜ਼ ਦੱਸਿਆ ਹੁੰਦਾ ਮੀਂਹ, ਪਰ ਪੈਂਦਾ ਤਾਂ ਹੈ ਨਹੀਂ। ਚਲੋ ਦੇਖਦੇ ਹਾਂ ਪਾਊਂਗਾ ਕਿ ਨਹੀਂ।
Later that same evening.
ਹਾਂਜੀ ਗਾਇਸ, ਟਾਈਮ ਹੋ ਗਿਆ ਸਾਢੇ ਪੰਜ ਤੇ ਲੱਗਿਆ ਬੜੀਆਂ ਖਾਣ, ਵਰਕਆਊਟ ਵਗੈਰਾ ਕਰ ਲਿਆ ਡਨ। ਤੇ ਠੀਕ ਆ, ਤੇ ਆਪਾਂ ਨੇ ਹੁਣ ਖਾ ਕੇ ਫਿਰ ਚੱਲਦੇ ਹਾਂ ਨਹਿਰ ਵੱਲ ਨੂੰ ਘੁੰਮਣ। ਅੱਜ ਕਾਫੀ ਦਿਨਾਂ ਦੇ ਬਾਅਦ ਤੁਰ ਕੇ ਜਾਵਾਂਗਾ, ਇਕੱਲੇ ਹੀ ਜਾਵਾਂਗਾ ਘੁੰਮਣ ਮੈਂ। ਤੇ ਬਾਕੀ ਗਾਇਸ ਵਰਕਆਊਟ ਵਗੈਰਾ ਡਨ ਕਰਕੇ ਫਿਰ ਨਹਾ ਨੂੰ ਕੇ ਆਪਾਂ ਰੈਡੀ ਸ਼ੈਡੀ ਹੋ ਗਏ ਆ। ਤੇ ਠੀਕ ਆ, ਤੇ ਚੱਲਦੇ ਆ ਬਸ ਫਿਰ ਖਾ ਕੇ ਫਿਰ ਬੜੀਆਂ। ਤੇ ਪੱਖਾ ਉੱਪਰ ਬੰਦ ਕਰਤਾ, ਫਿਰ ਹਵਾ ਆਈ ਜਾਂਦੀ, ਫੜ ਫੜ ਦੀ ਆਵਾਜ਼ ਆਈ ਜਾਂਦੀ, ਤਾਂ ਕਰਕੇ ਚੰਗੀ ਤਰ੍ਹਾਂ ਸ਼ੂਟ ਨਹੀਂ ਕਰ ਪਾ ਹੋ ਰਿਹਾ ਹੁੰਦਾ, ਪਰ ਲੱਗ ਤਾਂ ਗਰਮੀ ਰਹੀ ਆ। ਚਲੋ ਫਟਾਫਟ ਖਾਂਦੇ ਆ। ਤੇ ਤਿੰਨ ਕੇਲੇ ਹੀ ਪਏ ਆ, ਤੇ ਤਿੰਨ ਕੇਲੇ ਪਏ ਆ, ਫਿਰ ਕੇਲਿਆਂ ਵਿੱਚ ਤੇ ਇੱਕ ਕੇਲਾ ਖਾ ਲਾਂਗੇ, ਦੋ ਕੱਲ੍ਹ ਖਾ ਲਾਂਗੇ, ਤੇ ਨਾਲੇ ਕੱਲ੍ਹ ਫਿਰ ਕੇਲੇ ਵੀ ਲੈ ਆਵਾਂਗੇ ਆਪਾਂ ਹੋਰ ਰੋਪੜ ਜਾ ਕੇ ਬਾਜ਼ਾਰ ਵਿੱਚ। ਤੇ ਠੀਕ ਆ, ਫਿਰ ਖਾਂਦੇ ਆ, ਫਿਰ ਚੱਲਦੇ ਆ ਆਪਾਂ।
ਵੱਜ ਗਈ ਮੱਤ ਪੜਾਈ ਨਾਲ।
ਜੀਤਾ ਗਰਮੀ ਨੇ ਪਾਗਲ ਕਰਿਆ ਹੋਇਆ, ਕਹਿੰਦਾ ਸਕੂਲ ਜਾਈਏ, ਕਹਿੰਦਾ ਮੈਡਮਾਂ ਕੰਮ ਦੇ ਨਹੀਂ ਇੰਨਾ ਇੰਨਾ, ਤੇ ਕਹਿੰਦਾ ਵੀ ਟੀਚਰ ਕਹਿੰਦਾ ਊਂ ਕੁੱਟਦੇ ਆ, ਕਹਿੰਦਾ ਨਾਲੇ ਗਰਮੀ ਨੇ ਮੱਤ ਮਾਰੀ, ਕਹਿੰਦਾ ਸਾਈਕਲ ਨਹੀਂ ਚਲਾ ਹੁੰਦਾ ਹੈਗਾ। ਮੈਂ ਹੁਣ ਤਾਂ ਇੱਦਾਂ ਹੀ ਹੋਣਾ ਅੰਦਰ ਆ। ਗਾਇਸ ਵੈਸੇ ਪੂਰਾ ਦਿਨ ਉਹ ਬੱਦਲ ਰਹਿੰਦੇ ਆ, ਤੇ ਜਦੋਂ ਸ਼ਾਮ ਨੂੰ ਜਾਣਾ ਹੁੰਦਾ ਘੁੰਮਣ ਫਿਰ ਧੁੱਪਾਂ ਨਿਕਲ ਜਾਂਦੀ ਆ, ਤਾਂ ਕਰਕੇ ਕੈਂਸਲ ਹੋ ਜਾਂਦਾ। ਤੇ ਆਪਾਂ ਬੈਠੇ ਇਸ ਟਾਈਮ ਬੰਬੂ ਗਾੜ ਪਰ ਇੱਧਰ। ਤੇ ਗਾਇਸ ਉਹ ਸਾਹਮਣੇ Sirat ਬੈਠੀ ਆ, ਮੈਨੂੰ ਹੈਲੋ ਕਰਦਾ ਏ। Sirat, Sirat hello, ਆ ਜਾ, ਆ ਜਾਓ, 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 ਆ ਜਾਓ। ਅੰਦਰ ਤੇ ਦੇਖਣ ਲੱਗੀ ਹੋਈ ਆ। ਹਾਂ ਤੇ ਮਨ ਦੇਖ ਲਿਆ ਤਾਂ, ਤੇ ਮਨ ਦੇਖ ਲਿਆ ਕਿੱਥੇ ਤਾਂ ਮੈਂ ਉਹ ਉੱਥੇ ਬੈਠਾ ਤਾਂ ਹੈਂ। ਹੂੰ ਇਸ ਗਰਮੀ ਨੇ ਤਾਂ ਨਿਆਣੇ ਵੀ ਤੰਗ ਕਰੇ ਹੋਏ ਆ, ਨਿਆਣੇ ਦੇ ਵੀ ਟਿੱਕੇ ਬੈਠ ਨਹੀਂ ਹੁੰਦਾ ਹੈਗਾ ਘਰਾਂ। ਤੇ ਇਹ ਵੀ ਮੇਰੇ ਫੇਰ ਮੇਰੇ ਮਗਰ ਲੱਗ ਗਈ ਤੇ ਬਾਹਰ ਤੋਂ ਹੀ ਮੈਨੂੰ ਦੇਖ ਰਹੀ ਸੀਗੀ ਤੇ ਕਹਿੰਦੀ ਵੀ ਜਾਣਾ ਮੇਰੇ ਕੋਲ ਨੂੰ, ਤੇ ਮੈਂ ਹੱਥ ਲਾ ਰਿਹਾ ਤਾਂ ਮੈਨੂੰ ਦੇਖ ਰਹੀ ਤੀ ਤੇ ਮਾਤਾ ਫਿਰ ਬਾਹਰ ਨੂੰ ਲੈ ਆਈ ਇਹਨੂੰ ਮੇਰੇ ਨਾਲੇ। ਧੁੱਪਾਂ ਦੇ ਲੱਗਣੀ ਪਈ ਆ, ਘੁੰਮਣਾ ਬਾਹਰ ਧੁੱਪਾਂ ਦੇ। ਹੈਂ ਤੈਨੂੰ ਧੁੱਪਾਂ ਨਹੀਂ ਲੱਗਦੀ ਏ? ਧੁੱਪਾਂ ਨਹੀਂ ਲੱਗਦੀ ਹੈਗੀ? ਏ Sirat, ਏ Sirat, ਧੁੱਪਾਂ ਨਹੀਂ ਲੱਗਦੀ ਹੈਗੀ ਤੈਨੂੰ? ਲੈ ਕੁੱਤੇ ਨੂੰ ਲੱਗ ਗਈ ਦੇਖਣ, ਲੰਘ ਗਿਆ ਉਹ ਤਾਂ, ਉਹ ਚਲੀ ਗਿਆ ਉਹਦੇ, ਉਹ ਲੰਘ ਗਿਆ, ਉਹ ਚਲੀ ਗਿਆ।
A few moments later.
ਆਹ ਟਾਈਮ ਧੁੱਪਾਂ ਹੀ ਬਹੁਤ ਆ ਯਾਰ, ਜਾਣ ਨੂੰ ਜੀ ਨਹੀਂ ਕਰ ਰਿਹਾ। ਤੇ ਮੈਂ ਚੱਲਿਆ ਦੇਬੂ ਕੋਲ ਨੂੰ ਹੁਣ, ਨਹੀਂ ਤਾਂ ਦੇਬੂ ਕੋਲ ਨੂੰ ਚੱਲਦੇ ਆ। ਇੱਧਰ ਜੋਤ ਲੱਗਿਆ ਹੋਇਆ ਨਹਾਉਣ ਮੋਟਰ ਪਰ। ਜਾਣਾ ਘੁੰਮਣ ਹੈਂ ਓ ਦੇਬੂ, ਜਾਣਾ ਘੁੰਮਣ? ਨਾ ਮੈਂ ਕਿਹਾ ਦੇਖ ਲੈ, ਚੱਲਦੇ ਆ। ਨਹੀਂ ਚੱਲਦੇ ਆ ਫਿਰ, ਰੁੱਕ ਕੇ ਚੱਲਦੇ ਆ ਇੰਨੇ। ਹਾਂ ਬੜੇ ਪੰਜੇ ਲੱਗੀ ਸੀ ਫਿਰ ਹੁਣ। ਬਸ ਬਸ, ਇਹ ਮੇਰੇ ਕੱਪੜੇ ਗੰਦੇ ਹੋ ਜਾਣੇ, ਹਟ ਜਾ। ਉੱਪਰ ਨੂੰ ਚੜਦੀ ਆ, ਮੈਂ ਕੱਪੜੇ ਗੰਦੇ ਕਰੂੰਗੀ। ਹੈਂ Sandy, ਬਸ ਬਸ ਟਿੱਕੇ ਬਹਿ। ਉੱਪਰ ਉੱਪਰ ਨੂੰ ਲੱਗੀ ਹੋਈ ਆ ਚੜ੍ਹਨ, ਕੱਪੜੇ ਕਰੂੰਗੀ ਗੰਦੇ ਮੇਰੇ। ਜੋਤ ਨਹੀਂ ਆਇਆ ਹੈਗਾ ਹਲੇ, ਨਹਾਉਣ ਲੱਗਿਆ ਹੋਇਆ ਤਾਂ ਮੋਟਰ ਪਰ। ਹਾਂਜੀ ਗਾਇਸ, Sandy ਬਾਬਰ ਨੂੰ ਲੈ ਕੇ ਆਏ ਆ ਇੱਧਰ ਨੂੰ ਖੇਤਾਂ ਵੱਲ ਨੂੰ। ਛੜੀ ਜਾ। ਲੈ ਯਾਰ ਉੱਪਰ ਤੇ ਫਾਟਕ ਲੱਗੇ ਹੋਏ ਆ, ਉੱਪਰ ਤੇ ਲੇਟ ਆ ਪਹਿਲੀਓ। ਮੈਨੂੰ ਤਾਂ ਪੱਕਾ ਪਤਾ ਤਾਂ ਵੀ ਅੱਜ ਨਹੀਂ ਦੁੱਧ ਪੈਂਦਾ ਹੈਗਾ। ਤੂੰ ਕਿੰਨੇ ਕੁ ਵਜੇ ਜਾਂਦਾ ਹੁੰਦਾ ਲੈਣ? ਹੈਂ ਨਹੀਂ, ਉਦਣ ਤੋਂ ਲੇਟ ਤਾਂ ਉਦਣ ਖੁੱਲੀ ਤੀ ਡੈਰੀ।
ਬੰਦ ਹੋ ਗਈ ਸੀ।
ਹੂੰ ਅੱਜ ਵੀ ਬਸ ਬੰਦੇ ਆ, ਮੰਨ ਕੇ ਚੱਲ ਅੱਜ ਬੰਦ ਆ, ਲੇਟ ਆ, ਫਾਟਕ ਲੱਗੇ ਹੋਏ ਆ। ਜੇ ਤੁਰ ਕੇ ਜਾ ਸਕਦਾ ਤਾਂ ਦੇਖ ਲਾ, ਤਾਂ ਤੁਰ ਕੇ ਪਵਾ ਲਿਆਂਦੇ ਆ ਫਿਰ। ਬੰਦਾ ਕਰੇ ਤਾਂ ਕਰੇ ਗਿਆ। ਚੱਲੀਏ ਤੁਰ ਕੇ ਪਵਾ ਲਿਆਈਏ।
ਚੱਲ ਉਰੇ ਖੜਾ ਸਾਈਡ ਤੋਂ।
ਉਹ ਉੱਥੇ ਜਿਹਨੂੰ ਯਾਰ ਖੜਾਈਏ ਕਿੱਥੇ ਯਾਰ, ਥੱਲੇ ਨੂੰ ਨਹੀਂ ਕੱਢਣੀ ਹੈਗੀ, ਕੱਢਦਾ ਹੀ ਨਹੀਂ ਮੈਂ ਕਦੇ ਵੀ ਥੱਲੇ ਨੂੰ।
ਜੇ ਥੱਲੇ ਨੂੰ ਕੱਢਦਾ ਤਾਂ।
ਆ ਹੀ ਰਹੀ ਆ, ਮੈਨੂੰ ਲੱਗਦਾ ਆਵਾਜ਼ ਆ ਰਹੀ ਆ। ਕਿਤੇ ਨਹੀਂ ਯਾਰ, ਅੱਜ ਦੇਖੀ ਜਾਓਗੇ, ਦੁੱਧ ਨਾ ਹੀ ਪਿਆ ਬਾਈ, ਹੁਣ ਤਾਂ ਅੱਜ ਨਾ ਹੀ ਸਹੀ।